ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The T V N R I ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਖਾਸ ਪ੍ਰੋਗਰਾਮ ਮੁੱਦੇ ਤੇ ਮੁਲਾਂਕਣ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ ਤੇ ਇਸੇ ਚਰਚਾ ਦੇ ਲਈ ਮੇਰੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਸ਼ਿਖਾ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਸ਼ਿਖਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਤੇ ਜੇਕਰ ਗੱਲ ਕੀਤੀ ਜਾਵੇ ਵੱਖ-ਵੱਖ ਮੁੱਦਿਆਂ ਦੀ, ਤੇ ਪਹਿਲਾ ਮੁੱਦਾ ਇਹੀ ਸਾਹਮਣੇ ਆਇਆ ਹੈ ਕਿ ਹੁਣ ਦੇਸ਼ ਭਰ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਉਹ ਮਹਿੰਗੀਆਂ ਹੋਣ ਵਾਲੀਆਂ। ਦੱਸਿਆ ਜਾ ਰਿਹਾ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਾਰੀਆਂ ਦਵਾਈਆਂ ਮਹਿੰਗੀਆਂ ਕਰ ਦਿੱਤੀਆਂ ਜਾਣਗੀਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦਵਾਈਆਂ ਮਹਿੰਗੀਆਂ ਹੋਣ ਕਾਰਨ ਆਮ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ ਔਰ ਜਿਹੜੀਆਂ ਦਵਾਈਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ, ਉਹ ਉਹ ਦਵਾਈਆਂ ਹੈ ਜਿਹੜੀਆਂ ਕਿ ਵੱਖ-ਵੱਖ ਲੋਕਾਂ ਨੂੰ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਲੈਣੀਆਂ ਹੀ ਪੈਂਦੀਆਂ, ਜਿਵੇਂ ਸ਼ੂਗਰ ਦੀ ਦਵਾਈ ਹੋ ਗਈ, ਬੀਪੀ ਦੀ ਦਵਾਈ ਹੋ ਗਈ, ਜਿਨ੍ਹਾਂ ਦੀ ਜ਼ਰੂਰਤ ਹਰ ਕਿਸੇ ਨੂੰ ਪੈ ਹੀ ਜਾਂਦੀ ਹੈ, ਰੋਜ਼ਾਨਾ ਹੀ ਖਾਣੀਆਂ ਪੈਂਦੀਆਂ ਨੇ। ਤੇ ਜੇਕਰ ਉਹ ਦਵਾਈਆਂ ਮਹਿੰਗੀਆਂ ਹੋ ਗਈਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਘਰ ਦਾ ਜਿਹੜਾ ਸਰਕਲ ਹੈ ਉਹ ਜ਼ਰੂਰ ਹਿਲ ਜਾਏਗਾ, ਕਿਉਂਕਿ ਇੱਕ ਤਾਂ ਪਹਿਲਾਂ ਹੀ ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਦੂਸਰੇ ਪਾਸੇ ਦਵਾਈਆਂ ਦੇ ਰੇਟ ਵੱਧ ਰਹੇ ਨੇ ਤੇ ਉਹ ਲੋਕਾਂ ਦੇ ਲਈ ਪਰੇਸ਼ਾਨੀਆਂ ਭਰਿਆ ਹੋ ਸਕਦਾ ਹੈ।
ਬਿਲਕੁਲ, ਜਿਵੇਂ ਨੇਹਾ, ਹੁਣ ਇੱਕ ਅਪ੍ਰੈਲ ਤੋਂ ਬਹੁਤ ਜ਼ਿਆਦਾ ਵੱਡੇ ਬਦਲਾਵ ਹੋਣ ਵਾਲੇ ਨੇ, ਚਾਹੇ ਉਹ ਟੋਲ ਟੈਕਸਾਂ ਦੀ ਗੱਲ ਕਰ ਲਈਏ, ਚਾਹੇ ਕੋਈ ਹੋਰ ਬਦਲਾਵ ਹੋਇਆ, ਤੇ ਇਸੇ ਤਰੀਕੇ ਦੇ ਨਾਲ ਦਵਾਈਆਂ ਨੂੰ ਲੈ ਕੇ ਵੀ ਜਿਹੜੀ ਚਰਚਾ ਛਿੜੀ ਹੋਈ ਆ, ਉਹ ਵੀ ਆਪਣੇ ਆਪ 'ਚ ਬਹੁਤ ਗੰਭੀਰ ਮੁੱਦਾ ਹੈ, ਕਿਉਂਕਿ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਲੋਕ ਜਿਹੜੇ ਨੇ ਇਹਨਾਂ ਦਵਾਈਆਂ ਨੂੰ ਖਰੀਦਦੇ ਨੇ, ਤਾਂ ਉਹਨਾਂ ਦੀ ਰੂਟੀਨ ਬਣੀ ਹੁੰਦੀ ਹੈ ਕਿ ਦਵਾਈ ਦਾ ਦਵਾਈ ਨੂੰ ਖਾਂਦੇ ਨੇ, ਤਾਂ ਇਹ ਦਵਾਈਆਂ ਉਹਨਾਂ ਨੂੰ ਲੈਣੀਆਂ ਵੀ ਪੈਂਦੀਆਂ ਨੇ ਮਜਬੂਰੀ ਦੇ ਵਿੱਚ। ਚਾਹੇ ਹੁਣ ਰੇਟ ਜਿਹੜੇ ਵਧਣ ਵਾਲੇ ਨੇ, ਇਹਦਾ ਨਾਲ ਉਹਨਾਂ ਦੀਆਂ ਜੇਬਾਂ ਤੇ ਡਾਕਾ ਪਵੇਗਾ, ਲੋਕਾਂ ਨੂੰ ਕਿਤੇ ਨਾ ਕਿਤੇ ਇੱਕ ਅਪ੍ਰੈਲ ਤੋਂ ਇਹ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਵੇਗਾ। ਜੇ ਰਿਪੋਰਟ ਦੀ ਗੱਲ ਕਰੀਏ ਤਾਂ ਰਿਪੋਰਟ ਜਿਹੜੀ ਆ ਬੇਹੱਦ ਹੈਰਾਨੀ ਜਿਹੜੇ ਹੈਰਾਨੀਜਨਕ ਜਿਹੜੇ ਖੁਲਾਸੇ ਕਰਦੀ ਹੈ, ਔਰ ਜਿਵੇਂ ਕਿ ਇੱਕ ਅਪ੍ਰੈਲ ਤੋਂ ਲੋਕਾਂ ਨੂੰ ਝਟਕਾ ਜਿਹੜਾ ਲੱਗਣ ਵਾਲਾ ਹੈ, ਔਰ ਜਿਵੇਂ ਕਿ ਹੁਣ ਇਹ ਦਵਾਈਆਂ ਦੇ ਖਰਚੇ ਵਧਣ ਵਾਲੇ ਨੇ ਤੇ ਜਿਸ ਦੇ ਨਾਲ ਹੀ ਬਹੁਤ ਜ਼ਿਆਦਾ ਹੀ ਲੋਕਾਂ ਦੀਆਂ ਜੇਬਾਂ ਤੇ ਜਿਹੜਾ ਡਾਕਾ ਪੈਣ ਵਾਲਾ ਹੈ। ਦਵਾਈਆਂ ਦੀਆਂ ਕੀਮਤਾਂ ਨੂੰ ਕੰਟਰੋਲ ਕਰਨ ਲਈ ਸਰਕਾਰ ਨੇ ਕਈ ਜ਼ਰੂਰੀ ਦਵਾਈਆਂ ਦੀ ਕੀਮਤ ਨਿਯੰਤਰਣ ਸੂਚੀ ਦੇ ਵਿੱਚ ਸ਼ਾਮਲ ਕੀਤੀ ਹੈ, ਜਿਸ ਵਿੱਚ ਮਰੀਜ਼ਾਂ ਨੂੰ ਹਰ ਸਾਲ ਲਗਭਗ ਜਿਹੜੇ ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜਾ ਵਾ ਬਚਤ ਹੁੰਦੀ ਹੈ। ਔਰ ਦੱਸ ਦਈਏ ਕਿ ਬਚਤ ਜਿਹੜੀ ਹੁੰਦੀ ਹੈ, ਔਰ ਹਾਲਾਂਕਿ ਹੁਣ ਇਹਨਾਂ ਦਵਾਈਆਂ ਦੀਆਂ ਕੀਮਤਾਂ 'ਚ ਵਾਧਾ ਹੋਣ ਦੀ ਸੰਭਾਵਨਾ, ਜਿਸ ਨਾਲ ਮਰੀਜ਼ਾਂ ਤੇ ਵਾਧੂ ਵਿੱਤੀ ਬੋਝ ਵੀ ਪੈ ਸਕਦਾ ਹੈ। ਜਿੱਥੇ ਰਿਪੋਰਟ ਤੇ ਇਹ ਵੀ ਦੱਸਿਆ ਕੈਂਸਰ, ਸ਼ੂਗਰ, ਦਿਲ ਦੀ ਬਿਮਾਰੀ ਅਤੇ ਹੋਰਾਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦੀਆਂ ਦਵਾਈਆਂ ਦੇ ਕੀਮਤ ਦੇ ਵਿੱਚ ਇੱਕ ਪੁਆਇੰਟ ਸੱਤ ਫੀਸਦੀ ਤੱਕ ਵਾਧਾ ਹੋਣ ਵਾਲਾ ਹੈ, ਔਰ ਵਾਧੇ ਦਾ ਫੈਸਲਾ ਜਿਹੜਾ ਵਾ ਐਨ ਪੀ ਪੀ ਏ ਦੁਆਰਾ ਲਿਆ ਗਿਆ, ਜੋ ਦਵਾਈਆਂ ਦੀਆਂ ਕੀਮਤਾਂ ਨੂੰ ਨਿਯੰਤਰਣ ਕਰਦਾ ਹੈ। ਔਰ ਦੂਸਰੇ ਪਾਸੇ ਦੱਸ ਦਈਏ ਕਿ ਐਨ ਪੀ ਪੀ ਏ ਮੁਤਾਬਕ ਇਹ ਵਾਧਾ ਮਹਿੰਗਾਈ ਆਧਾਰਿਤ ਜਿਹੜੀ ਕੀਮਤ ਸੋਧ ਦੇ ਤਹਿਤ ਦਿੱਤਾ ਗਿਆ, ਔਰ ਨਾਲ ਦੀ ਨਾਲ ਹਰ ਸਾਲ ਸਰਕਾਰੀ ਜ਼ਰੂਰੀ ਦਵਾਈਆਂ ਦੀਆਂ ਕੀਮਤਾਂ ਦੇ ਵਿੱਚ ਸਮੀਖਿਆ ਕਰਦੀ ਹੈ ਕਿ ਇਸ ਵਾਰ ਥੋਕ ਮੁੱਲ ਸੂਚਕ ਅੰਕ ਵਧਣ ਕਰਕੇ ਕੰਪਨੀਆਂ ਨੂੰ ਕੀਮਤਾਂ ਵਧਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀਆਂ ਦਵਾਈਆਂ ਰਾਸ਼ਟਰੀ ਜ਼ਰੂਰੀ ਦਵਾਈਆਂ ਦੀ ਸੂਚੀ ਹੈ, ਯਾਨੀ ਇਹਨਾਂ ਵਿੱਚ ਸ਼ਾਮਲ ਹਨ, ਉਹਨਾਂ ਦੀਆਂ ਕੀਮਤਾਂ ਵਧਣਗੀਆਂ। ਜਿਵੇਂ ਕਿ ਹੁਣ ਦਰਦ ਨਿਵਾਰਕ, ਦਿਲ ਦੀਆਂ ਬਿਮਾ ਜਿਹੜੀ ਦਿਲ ਦੀ ਬਿਮਾਰੀ ਹੈ ਉਹਨਾਂ ਦੀਆਂ ਦਵਾਈਆਂ, ਸ਼ੂਗਰ, ਬਲੱਡ ਪ੍ਰੈਸ਼ਰ ਦੀ ਦਵਾਈ, ਕੈਂਸਰ ਦੇ ਇਲਾਜ ਵਰਗੀਆਂ ਦਵਾਈਆਂ ਦੇ ਵਿੱਚ ਵਾਧਾ ਹੋਣ ਵਾਲਾ ਹੈ। ਖਾਸ ਕਰਕੇ ਜਿਵੇਂ ਬਜ਼ੁਰਗਾਂ ਤੇ ਭਿਆਨਕ ਬਿਮਾਰੀਆਂ ਤੋਂ ਪੀੜਤ ਹੁੰਦੇ ਨੇ ਬਜ਼ੁਰਗ ਤੇ ਉਹਨਾਂ ਦੇ ਆਰਥਿਕ ਬੋਝ ਵਧੇਗਾ। ਸਿਹਤ ਬੀਮੇ ਦਾਅਵਿਆਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ, ਜਿਸ ਨਾਲ ਪ੍ਰੀਮੀਅਮ ਦਰਾਂ ਵਿੱਚ ਵੀ ਵਾਧਾ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਦੱਸ ਦਈਏ ਕਿ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਐਨ ਪੀ ਪੀ ਏ ਵਿੱਚ ਬਾਰਾਂ ਪ੍ਰਤੀਸ਼ਤ ਤੱਕ ਦਾ ਵਾਧਾ ਹੋਇਆ ਸੀ, ਜਿਸ ਕਾਰਨ ਪਹਿਲਾਂ ਹੀ ਮਹਿੰਗਾਈ ਨਾਲ ਜੂਝ ਰਹੇ ਲੋਕਾਂ ਨੂੰ ਵਾਧੂ ਬੋਝ ਜਿਹੜਾ ਝੱਲਣਾ ਪਵੇਗਾ, ਜਿਸ ਦੇ ਨਾਲ ਹੁਣ ਲੋਕ ਜਿਹੜੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਜ਼ਰੂਰ ਆਵੇਗੀ, ਦਿੱਕਤ ਜਿਹੜਾ ਵਾ ਉਹ ਜ਼ਰੂਰ ਆਵੇਗੀ, ਕਿਉਂਕਿ ਜਦੋਂ ਇਹ ਰੋਜ਼ਾਨਾ ਦੀਆਂ ਦਵਾਈਆਂ ਨੇ ਉਹਨਾਂ ਨੂੰ ਖਰੀਦਣਾ ਹੈ ਔਰ ਨਾਲ ਦੀ ਨਾਲ ਜਦੋਂ ਇਹਦੇ ਦੀ ਖਰੀਦ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਡਾਕਟਰ ਨੇ ਸਾਨੂੰ ਇੱਕ ਕੋਰਸ ਪੂਰਾ ਕਰਨ ਨੂੰ ਦਿੱਤਾ ਹੁੰਦਾ ਕਿ ਇਹ ਤੁਸੀਂ ਰੋਜ਼ਾਨਾ ਰੋਟੀ ਖਾਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਦਵਾਈ ਖਾਣੀ ਹੈ। ਤਾਂ ਲੋਕ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਦਵਾਈ ਜ਼ਰੂਰ ਖਾਂਦੇ ਨੇ, ਉਹਨਾਂ ਨੂੰ ਮਜਬੂਰੀ ਦੇ ਵਿੱਚ ਇਹ ਖਰੀਦਣੀ ਪਵੇਗੀ ਔਰ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਦੀਆਂ ਜੇਬਾਂ ਤੇ ਇੱਕ ਅਪ੍ਰੈਲ ਤੋਂ ਇੱਕ ਅਪ੍ਰੈਲ ਤੋਂ ਜਿਹੜੀ ਆ ਡਾਕਾ ਪੈਣ ਵਾਲਾ।
ਜੀ ਬਿਲਕੁਲ, ਲੋਕਾਂ ਦੀਆਂ ਜੇਬਾਂ ਦੇ ਉੱਤੇ ਡਾਕਾ ਜ਼ਰੂਰ ਪੈਣ ਵਾਲਾ ਹੈ, ਕਿਉਂਕਿ ਪਹਿਲਾਂ ਹੀ ਹਰ ਇੱਕ ਚੀਜ਼ ਮਹਿੰਗੀ ਹੋ ਚੁੱਕੀ ਹੈ। ਚਾਹੇ ਅਸੀਂ ਘਰ ਦੇ ਵਿੱਚ ਬਣਾਉਣ ਦੇ ਲਈ ਖਾਣੇ ਦੀ ਗੱਲ ਕਰੀਏ ਤੇ ਦਵਾਈਆਂ ਹੁਣ ਮਹਿੰਗੀਆਂ ਹੋਣ ਲੱਗ ਗਈਆਂ ਨੇ, ਸਕੂਲਾਂ ਦੀਆਂ ਫੀਸਾਂ ਵਧੀ ਜਾ ਰਹੀਆਂ ਜਾਂ ਫਿਰ ਖਰਚੇ ਜਿਹੜੇ ਨੇ ਉਹ ਘਰਾਂ ਦੇ ਬਹੁਤ ਜ਼ਿਆਦਾ ਵਧਣ ਲੱਗ ਗਏ ਆ। ਹੁਣ ਮੰਨ ਲਓ ਕਿ ਕੋਈ ਸ਼ਖਸ, ਇੱਕ ਪਰਿਵਾਰ ਦਾ ਮੈਂਬਰ ਜੋ ਕਿ ਕੰਮਕਾਜ ਕਰਦਾ ਹੈ, ਉਸਦੀ ਆਮਦਨ ਬਹੁਤ ਘੱਟ ਹੈ, ਪਰ ਉਸਨੂੰ ਖਰਚੇ ਜ਼ਿਆਦਾ ਕਰਨੇ ਪੈ ਜਾਂਦੇ ਨੇ ਤੇ ਉਸਦੇ ਉੱਤੇ ਆਰਥਿਕ ਬੋਝ ਜ਼ਰੂਰ ਪੈਣ ਲੱਗ ਪੈਂਦਾ ਹੈ। ਖਾਸ ਕਰਕੇ ਮਿਡਲ ਕਲਾਸ ਵਰਗ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵਾਧੂ ਪਰੇਸ਼ਾਨੀਆਂ ਦਾ ਸਾਹਮਣਾ ਇਸ ਸਮਾਜ ਦੇ ਵਿੱਚ ਜ਼ਰੂਰ ਕਰਨਾ ਪੈਂਦਾ ਹੈ। ਤੇ ਹੁਣ ਜੇ ਦਵਾਈਆਂ ਦੀ ਗੱਲ ਕਰੀਏ ਤੇ ਅੱਜ ਦਾ ਸਮਾਂ ਹੀ ਅਜਿਹਾ ਹੈ ਕਿ ਲੋਕ ਕਾਫੀ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਨੇ, ਤਾਂ ਹਰ ਕਿਸੇ ਨੂੰ ਦਵਾਈ ਦੀ ਜ਼ਰੂਰਤ ਪੈਂਦੀ ਪੈਂਦੀ ਹੈ। ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ ਗੱਲ ਕਰੀਏ ਤੇ ਇੱਕ ਘਰ ਛੱਡ ਕੇ ਹਰ ਦੂਸਰੇ ਘਰ ਦੇ ਵਿੱਚ ਸ਼ੂਗਰ ਦਾ ਮਰੀਜ਼ ਹੈ, ਕਿਸੇ ਨਾ ਕਿਸੇ ਦਾ ਬਲੱਡ ਪ੍ਰੈਸ਼ਰ ਵੱਧ ਰਿਹਾ, ਉਹਨਾਂ ਨੂੰ ਰੋਜ਼ਾਨਾ ਦਵਾਈ ਖਾਣੀ ਪੈਂਦੀ ਹੈ। ਤੇ ਜੇਕਰ ਦਵਾਈਆਂ ਦੇ ਰੇਟ ਵਧਣ ਲੱਗ ਗਏ ਤੇ ਕਿਤੇ ਨਾ ਕਿਤੇ ਉਹਨਾਂ ਦੇ ਘਰ ਦਾ ਸਰਕਲ ਜ਼ਰੂਰ ਹਿਲ ਜਾਏਗਾ। ਪਰ ਚਲੋ ਇਹ ਤਾਂ ਗੱਲ ਹੋਈ ਦਵਾਈਆਂ ਦੀ, ਪਰ ਇਸ ਤੋਂ ਇਲਾਵਾ ਇੱਕ ਹੋਰ ਮੁੱਦੇ ਤੇ ਗੱਲ ਕਰਦੇ ਹਾਂ ਜੋ ਕਿ ਪੰਜਾਬ ਦਾ ਮੁੱਦਾ ਹੈ। ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ 'ਚ ਆਪਣੀ ਸਰਕਾਰ ਬਣਾਈ ਉਹਨਾਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਗਈਆਂ ਨੇ। ਤੇ ਆਪਾਂ ਗੱਲ ਬਿਜਲੀ ਦੀ ਕਰਾਂਗੇ। ਅਸਲ ਦੇ ਵਿੱਚ ਬਿਜਲੀ ਜਿਹੜੀ ਮਹੀਨੇ ਦੀ ਤਿੰਨ ਸੌ ਯੂਨਿਟ ਮਾਫ ਕੀਤੀ ਗਈ ਹੈ ਹਰ ਇੱਕ ਘਰ ਨੂੰ ਪੰਜਾਬ ਦੀ ਸਰਕਾਰ ਦੇ ਵੱਲੋਂ, ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੀ ਸਰਕਾਰ ਨੇ ਬਿਜਲੀ ਦੀਆਂ ਦਰਾਂ ਹੋਰ ਘਟਾ ਦਿੱਤੀਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਜ਼ਰੂਰ ਹੋ ਸਕਦੀ ਹੈ।
ਬਿਲਕੁਲ, ਜਿੱਥੇ ਨੇਹਾ ਹੁਣ ਲੋਕਾਂ ਨੂੰ ਪਹਿਲਾਂ ਹੀ ਮੁਫਤ ਬਿਜਲੀ ਮਿਲਦੀ ਸੀਗੀ, ਇੱਕ ਹੋਰ ਤੋਹਫਾ ਸਰਕਾਰ ਨੇ ਇਹ ਦਿੱਤਾ, ਜਿੱਥੇ ਪਹਿਲਾਂ ਤਿੰਨ ਸਲੈਬਾਂ ਸੀਗੀਆਂ ਉਹਨਾਂ ਵਿੱਚੋਂ ਇੱਕ ਸਲੈਬ ਕੱਢ ਦਿੱਤੀ ਹੈ, ਯਾਨੀ ਕਿ ਹੁਣ ਦੋ ਸਲੈਬਾਂ ਰਹਿ ਗਈਆਂ ਨੇ, ਯਾਨੀ ਕਿ ਹੁਣ ਤਿੰਨ ਸੌ ਯੂਨਿਟ ਯਾਨੀ ਕਿ ਦੋ ਕਿਲੋਵਾਟ ਤੇ ਇੱਕ ਸੌ ਇੱਕ ਯੂਨਿਟ ਤੋਂ ਲੈ ਕੇ ਜਾਂ ਹੋਰਾਂ ਯੂਨਿਟ ਤੱਕ ਉਹਨਾਂ ਰੇਟ ਤੈਅ ਕੀਤਾ ਸੀਗਾ। ਉਸ ਤੋਂ ਬਾਅਦ ਤਿੰਨ ਸੌ ਯੂਨਿਟ ਤੋਂ ਲੈ ਕੇ ਬਾਕੀ ਯੂਨਿਟਾਂ ਤੱਕ ਦਾ ਰੇਟ ਤੈਅ ਕੀਤਾ ਗਿਆ, ਯਾਨੀ ਕਿ ਹੁਣ ਰਾਹਤ ਜਿਹੜੀ ਆ ਉਹ ਜ਼ਰੂਰ ਮਿਲੇਗੀ। ਇੱਕ ਪਾਸੇ ਤਾਂ ਪਹਿਲਾਂ ਹੀ ਲੋਕਾਂ ਦੇ ਘਰਾਂ ਦੇ ਬਿੱਲ ਜ਼ੀਰੋ ਆਉਂਦੇ ਸਨ, ਤਾਂ ਉਹਨਾਂ ਨੂੰ ਹੀ ਦੇਖਦੇ ਹੋਏ ਸਰਕਾਰ ਨੇ ਹੋਰ ਜਿਹੜਾ ਵੱਡਾ ਇੱਕ ਕਦਮ ਚੱਕਦੇ ਹੋਏ ਪੰਜਾਬ ਦੇ ਵਾਸੀਆਂ ਨੂੰ ਰਾਹਤ ਜਿਹੜੀ ਆ ਦੇ ਦਿੱਤੀ ਹੈ। ਇੱਕ ਵੱਡਾ ਐਲਾਨ ਕੀਤਾ ਹੈ, ਯਾਨੀ ਕਿ ਹੁਣ ਇੱਕ ਟੈਰਿਫ ਨੀਤੀ ਜਿਹੜੀ ਆ ਉਹ ਲਿਆਂਦੀ ਗਈ ਹੈ ਸਰਕਾਰ ਦੇ ਵੱਲੋਂ, ਤੇ ਇਸ ਨੀਤੀ ਦੇ ਤਹਿਤ ਸਰਕਾਰ ਨੇ ਤੋਹਫਾ ਦਿੱਤਾ ਹੈ, ਉਹ ਦੋ ਹਜ਼ਾਰ ਪੱਚੀ ਛੱਬੀ ਲਈ ਜਾਰੀ ਕਰ ਦਿੱਤੀ ਹੈ ਟੈਰਿਫ। ਤੇ ਨਾਲ ਹੀ ਪੰਜਾਬ ਦੇ bhagwant mann ਦੀ ਅਗਵਾਈ ਵਾਲੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਬਿਜਲੀ ਦੀਆਂ ਦਰਾਂ ਵਿੱਚੋਂ ਹੋਰ ਕਟੌਤੀ ਕਰਕੇ ਸੂਬੇ ਦੇ ਲੋਕਾਂ ਨੂੰ ਨਵਾਂ ਤੋਹਫਾ ਦਿੱਤਾ ਹੈ। ਔਰ ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਦੀ ਟ੍ਰੈਫਿਕ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਦੋ ਹਜ਼ਾਰ ਪੱਚੀ ਛੱਬੀ ਲਈ ਨਵੀਆਂ ਬਿਜਲੀ ਦੀਆਂ ਦਰਾਂ ਕੀਤੀਆਂ ਨੇ। ਨਵੇਂ ਹੁਕਮਾਂ ਦੇ ਅਨੁਸਾਰ ਦੱਸ ਦਈਏ ਕਿ ਘਰੇਲੂ ਬਿਜਲੀ ਖਪਤਕਾਰਾਂ ਦੇ ਜਿੱਥੇ ਨਾਲ ਨਾਲ ਸੂਬੇ ਦੇ ਉਦਯੋਗਿਕ ਅਤੇ ਹੋਰ ਖਪਤਕਾਰਾਂ ਨੂੰ ਵੱਡੀ ਰਾਹਤ ਮਿਲੀ ਹੈ। ਔਰ ਜਦਕਿ ਪਹਿਲਾਂ ਘਰੇਲੂ ਖਪਤਕਾਰਾਂ ਨੂੰ ਤਿੰਨ ਸਲੈਬਾਂ ਮਿਲਦੀਆਂ ਸੀ, ਉਸ ਦੇ ਵਿੱਚ ਦੋ ਇੱਕ ਦੀ ਕਟੌਤੀ ਹੋਈ ਹੈ, ਦੋ ਦੋ ਸਲੈਬਾਂ ਜਿਹੜੀਆਂ ਕਰ ਦਿੱਤੀਆਂ ਨੇ। ਹੁਕਮਾਂ ਦੇ ਅਨੁਸਾਰ ਘਰੇਲੂ ਖਪਤਕਾਰਾਂ ਲਈ ਪਹਿਲਾਂ ਦੋ ਕਿਲੋਵਾਟ ਲੋਡ ਤੱਕ ਦੇ ਪਹਿਲੇ ਸੌ ਯੂਨਿਟਾਂ ਲਈ ਬਿਜਲੀ ਦੀ ਕੀਮਤ ਚਾਰ ਪੁਆਇੰਟ ਉਨੱਤੀ ਰੁਪਏ ਯੂਨਿਟ ਮਿਲਦੀ ਸੀ। ਇਸ ਤੋਂ ਬਾਅਦ ਅਗਲੇ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਯੂਨਿਟ ਦੀ ਦਰ ਤੇ ਛੇ ਪੁਆਇੰਟ ਛਪੰਜਾ ਰੁਪਏ ਪ੍ਰਤੀ ਯੂਨਿਟ ਸੀ ਤੇ ਤਿੰਨ ਸੌ ਯੂਨਿਟ ਤੋਂ ਉੱਪਰ ਦੀ ਦਰ ਜਿਹੜੀ ਸੀ ਸੱਤ ਸੌ ਪਚੱਤਰ ਰੁਪਏ ਪ੍ਰਤੀ ਯੂਨਿਟ ਸੀ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਹੁਣ ਜਦੋਂ ਇੱਕ ਸਲੈਬ ਜਿਹੜੀ ਆ ਘਟਾ ਦਿੱਤੀ ਹੈ ਸਰਕਾਰ ਨੇ ਤੇ ਦੋ ਸਲੈਬਾਂ ਰੱਖ ਦਿੱਤੀਆਂ ਨੇ, ਯਾਨੀ ਕਿ ਹੁਣ ਕਿਤੇ ਨਾ ਕਿਤੇ ਕਟੌਤੀ ਹੋਈ ਹੈ ਬਿਜਲੀ ਦੇ ਬਿੱਲਾਂ ਦੇ ਵਿੱਚ। ਔਰ ਜੇਕਰ ਨੇਹਾ ਜੇ ਗੱਲ ਕਰੀਏ ਤਾਂ ਕਿਸੇ ਦਾ ਤਿੰਨ ਸੌ ਯੂਨਿਟ ਤੋਂ ਉੱਤੇ ਹੋ ਜਾਂਦਾ ਹੈ ਤੇ ਉਸਨੂੰ ਬਿੱਲ ਦੇਣਾ ਪੈਂਦਾ ਹੈ, ਤੇ ਜੇ ਹੁਣ ਬਿੱਲ ਆਵੇਗਾ ਵੀ ਉਸ ਦੇ ਵਿੱਚ ਕਟੌਤੀ ਹੋਵੇਗੀ। ਕਿਵੇਂ? ਕਿਉਂਕਿ ਹੁਣ ਉਹਨਾਂ ਨੇ ਦਰਾਂ ਘਟਾ ਦਿੱਤੀਆਂ ਨੇ, ਉਹਨਾਂ ਦਰਾਂ ਦੇ ਘਟਣ ਦੇ ਨਾਲ ਨਾਲ ਲੋਕਾਂ ਦੀਆਂ ਜੇਬਾਂ ਤੇ ਵੀ ਜਿਹੜਾ ਅਸਰ ਨਹੀਂ ਪਵੇਗਾ, ਉਹਨਾਂ ਨੂੰ ਉਹ ਬਿੱਲ ਦੇਣਾ ਚੁੱਭੇਗਾ ਵੀ ਨਹੀਂ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਮੁਫਤ ਬਿਜਲੀ ਜਿਹੜੀ ਤਿੰਨ ਸੌ ਯੂਨਿਟ ਮਾਫ ਕੀਤੇ ਹੋਏ ਨੇ, ਦੋ ਮਹੀਨੇ ਦੇ ਛੇ ਸੌ ਯੂਨਿਟ। ਇਸੇ ਤਰੀਕੇ ਦੇ ਨਾਲ ਜਦੋਂ ਇੱਕ ਸਲੈਬ ਜਿਹੜੀ ਆ ਉਹ ਘਟਾ ਦਿੱਤੀ, ਦੋ ਸਲੈਬਾਂ ਰਹਿ ਗਈਆਂ, ਇਸ ਦੇ ਨਾਲ ਯਾਨੀ ਕਿ ਹੋਰ ਜ਼ਿਆਦਾ ਤੋਹਫਾ ਜਿਹੜਾ, ਹੋਰ ਰਾਹਤ ਜਿਹੜੀ ਆ ਪੰਜਾਬ ਵਾਸੀਆਂ ਨੂੰ ਮਿਲੇਗੀ। ਕਿਉਂਕਿ ਹੁਣ ਦੱਸ ਦਈਏ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਗਰਮੀ ਦੇ ਵਿੱਚ ਬਿਜਲੀ ਦੀ ਜ਼ਿਆਦਾ ਜਿਹੜੀ ਖਪਤ ਹੁੰਦੀ ਹੈ ਔਰ ਇਸ ਦੇ ਨਾਲ ਸਰਕਾਰ ਨੂੰ ਕਿਤੇ ਨਾ ਕਿਤੇ ਬਿਜਲੀ ਦੀ ਕਿੱਲਤ ਵੀ ਜ਼ਰੂਰ ਹੁੰਦੀ ਹੈ। ਤੇ ਹੁਣ ਸਰਕਾਰ ਜੋ ਹੈ ਪਰ ਲੋਕਾਂ ਨੂੰ ਰਾਹਤ ਦੇਣ ਦੇ ਲਈ ਔਰ ਉਪਰਾਲੇ ਕਰਦੀ ਹੈ, ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਵੀ ਗਿਆ ਕਿ ਪੰਜਾਬ ਦੇ ਵਾਸੀਆਂ ਨੂੰ ਬਿਜਲੀ ਦਾ ਜਿਹੜਾ ਵਾ ਸੰਕਟ ਜਿਹੜਾ ਉਹਨਾਂ ਤੇ ਹੁੰਦਾ ਹੈ, ਬਿੱਲ ਦੇਣੇ ਪੈਂਦੇ ਨੇ, ਕਈ ਗਰੀਬ ਲੋਕ ਹੁੰਦੇ ਨੇ ਉਹਨਾਂ ਨੂੰ ਕਈ ਵਾਰ ਮੁਸ਼ਕਿਲ ਹੁੰਦੀ ਹੈ, ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਰਕਾਰ ਨੇ ਬਹੁਤ ਵੱਡਾ ਕਦਮ ਜਿਹੜਾ ਪੰਜਾਬ ਵਾਸੀਆਂ ਦੇ ਲਈ ਚੱਕਿਆ।
ਜੀ ਬਿਲਕੁਲ, ਇਹ ਸਰਕਾਰ ਦੇ ਵੱਲੋਂ ਇੱਕ ਚੰਗਾ ਕਦਮ ਚੱਕਿਆ ਗਿਆ ਹੈ ਤੇ ਲੋਕਾਂ ਨੂੰ ਵੀ ਖੁਸ਼ੀ ਜ਼ਰੂਰ ਮਿਲੀ ਹੋਏਗੀ। ਚਲੋ, ਇਹ ਤਾਂ ਗੱਲ ਹੋਈ ਹੁਣ ਬਿਜਲੀ ਦੀ। ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਕਾਫੀ ਜ਼ਿਆਦਾ ਇਸ ਵੇਲੇ ਚਰਚਾ ਦੇ ਵਿੱਚ ਹੈ ਤੇ ਉਹ ਮੁੱਦਾ ਹੈ ਰੈਸਟੋਰੈਂਟਾਂ ਦਾ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਈ ਵੱਡੇ ਰੈਸਟੋਰੈਂਟ ਅਜਿਹੇ ਹੁੰਦੇ ਨੇ ਜਿੱਥੇ ਕਿ ਖਾਣੇ ਦੇ ਬਿੱਲ ਦੇ ਨਾਲ-ਨਾਲ ਸਰਵਿਸ ਟੈਕਸ ਲਗਾ ਦਿੱਤਾ ਜਾਂਦਾ ਹੈ, ਯਾਨੀ ਕਿ ਤੁਹਾਨੂੰ ਜਿਹੜੀ ਸਰਵਿਸ ਰੈਸਟੋਰੈਂਟ ਨੇ ਪ੍ਰੋਵਾਈਡ ਕੀਤੀ ਹੈ ਉਹ ਉਹਦਾ ਵੀ ਚਾਰਜ ਕਰਦੇ ਆ, ਜਿਸ ਕਾਰਨ ਕਈ ਵਾਰ ਝਗੜੇ ਵੀ ਹੋ ਜਾਂਦੇ ਨੇ ਰੈਸਟੋਰੈਂਟਾਂ ਦੇ ਵਿੱਚ। ਤੇ ਹੁਣ ਇਸੀ ਪੂਰੇ ਮਾਮਲੇ ਦੇ ਨਾਲ ਜੁੜਿਆ ਇੱਕ ਫੈਸਲਾ ਜੋ ਹੈ ਉਹ ਦਿੱਲੀ ਦੇ ਹਾਈ ਕੋਰਟ ਦੇ ਵੱਲੋਂ ਲਿਆ ਗਿਆ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਵਸੂਲੀ ਆਪਣੀ ਮਰਜ਼ੀ ਦੇ ਨਾਲ ਇਹਨਾਂ ਹੋਟਲ ਮਾਲਕਾਂ ਦੇ ਵੱਲੋਂ ਨਹੀਂ ਕੀਤੀ ਜਾ ਸਕਦੀ, ਉਹ ਸਰਵਿਸ ਟੈਕਸ ਨਹੀਂ ਲਗਾ ਸਕਦੇ।
ਬਿਲਕੁਲ, ਜਿਵੇਂ ਕਿ ਤੁਸੀਂ ਜਦੋਂ ਹੋਟਲਾਂ ਦੇ ਵਿੱਚ ਖਾਣ ਜਾਂਦੇ ਹੋ, ਜਦੋਂ ਪਰਿਵਾਰ ਦੇ ਨਾਲ ਆਪਾਂ ਜਾਂਦੇ ਹਾਂ, ਆਪਾਂ ਆਪਣੇ ਮਨਪਸੰਦ ਦਾ ਖਾਣਾ ਆਰਡਰ ਕਰਦੇ ਹਾਂ। ਆਪਾਂ ਨੂੰ ਚਾਅ ਹੁੰਦਾ ਕਿ ਅਸੀਂ ਕੋਈ ਚੀਜ਼ ਖਾ ਰਹੇ ਹਾਂ ਤੇ ਅਸੀਂ ਆਪਣਾ ਇੱਕ ਬਜਟ ਤੈਅ ਕੀਤਾ ਹੁੰਦਾ ਕਿ ਅਸੀਂ ਇੰਨੇ ਕੁ ਬਜਟ ਦੇ ਵਿੱਚ ਖਾਣਾ ਹੈ, ਇੰਨਾ ਕੁ ਆਰਡਰ ਕਰਨਾ।
ਜੀ
ਪਰ ਕਈ ਵਾਰ ਅਜਿਹਾ ਹੁੰਦਾ ਕਿ ਜਿਹੜੇ ਹੋਟਲ ਵਾਲੇ ਨੇ, ਰੈਸਟੋਰੈਂਟ ਵਾਲੇ ਨੇ, ਸਾਡੇ ਬਜਟ ਤੋਂ ਉੱਤੇ ਦਾ ਬਿੱਲ ਬਣਾਉਂਦੇ ਨੇ।
ਜੀ
ਇੱਕ ਤਾਂ ਉਹਨਾਂ ਦੇ ਵੱਲੋਂ ਟੈਕਸ ਲਗਾਇਆ ਜਾਂਦਾ, ਦੂਸਰੇ ਪਾਸੇ ਸਰਵਿਸਿਜ਼ ਚਾਰਜਿਸ ਜਿਹੜੇ ਲਗਾਏ ਜਾਂਦੇ ਨੇ। ਉਹ ਚਾਰਜਿਸ ਕਾਹਦੇ ਹੁੰਦੇ ਨੇ, ਇਹ ਜਿਹੜੇ ਉੱਥੇ ਕਸਟਮਰਸ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਟੈਕਸ ਤਾਂ ਜਿਹੜਾ ਲੱਗਦਾ ਹੀ ਹੈ, ਪਰ ਸਰਵਿਸ ਚਾਰਜਿਸ ਲੈਣਾ ਇਹ ਕਿੱਥੋਂ ਦਾ ਇੱਕ ਪੁਆਇੰਟ ਹੈ, ਇਹ ਹਮੇਸ਼ਾ ਜਦੋਂ ਕਈ ਵਾਰ ਗਾਹਕ ਜਾਂਦੇ ਨੇ ਉਹ ਪੁੱਛਦੇ ਨੇ, ਪਰ ਕਈ ਵਾਰ ਉਹਨਾਂ ਨੂੰ ਮਜਬੂਰਨ ਦੇਣਾ ਪੈਂਦਾ ਜ਼ਬਰਦਸਤੀ, ਕਿਉਂਕਿ ਉਹਨਾਂ ਦੇ ਬਿੱਲ ਦੇ ਵਿੱਚ ਐਡ ਔਨ ਹੋ ਕੇ ਆਇਆ ਹੁੰਦਾ। ਤਾਂ ਲੋਕ ਕਈ ਵਾਰ ਹੈਰਾਨ ਹੋ ਜਾਂਦੇ ਨੇ ਕਿ ਖਾਣਾ ਅਸੀਂ ਇੰਨੀ ਚੀਜ਼ ਦਾ ਆਰਡਰ ਕੀਤਾ, ਸਾਡਾ ਇੰਨਾ ਬਜਟ ਹੈ, ਸਾਡਾ ਇੰਨਾ ਕੁ ਬਿੱਲ ਬਣਿਆ, ਉਹਦੇ ਵਿੱਚ ਸੌ, ਪੰਜ ਸੌ ਜਾਂ ਜਿੰਨਾ ਵੀ ਹਰ ਇੱਕ ਹੋਟਲ ਦਾ ਆਪਣਾ ਆਪਣਾ ਹਿਸਾਬ ਹੈ, ਉਸ ਚਾਰਜਿਸ ਜਿਹੜੇ ਐਡ ਔਨ ਕਰ ਦਿੰਦੇ ਨੇ। ਪਰ ਹੁਣ ਦਿੱਲੀ ਹਾਈ ਕੋਰਟ ਦਾ ਕਹਿਣਾ ਹੈ ਕਿ ਜਿਹੜੇ ਹੋਟਲ ਵਾਲੇ ਨੇ ਉਹ ਆਪਣੀ ਮਨਮਾਨੀ ਨਹੀਂ ਕਰ ਸਕਦੇ, ਯਾਨੀ ਕਿ ਹੁਣ ਕਿਸੇ ਨੂੰ ਵੀ ਧੱਕੇ ਨਾਲ ਤੁਸੀਂ ਸਰਵਿਸਿਜ਼ ਚਾਰਜਿਸ ਨਹੀਂ ਪਾ ਸਕਦੇ ਹੋ। ਤੇ ਪਹਿਲਾਂ ਤੁਸੀਂ ਉਹਨਾਂ ਨੂੰ ਪੁੱਛੋਗੇ, ਤੁਹਾਨੂੰ ਤੁਹਾਨੂੰ ਦੱਸਣਾ ਪਊਗਾ ਕਿ ਕਾਹਦੇ ਚਾਰਜਿਸ ਨੇ, ਫਿਰ ਜਾ ਕੇ ਕੋਈ ਗੱਲਬਾਤ ਹੋ ਸਕਦੀ ਹੈ, ਪਰ ਕਿਸੇ ਨੂੰ ਵੀ ਮਜਬੂਰਨ ਉਹ ਸਰਵਿਸ ਚਾਰਜਿਸ ਨਹੀਂ ਦੇਣੇ ਪੈਣਗੇ। ਇਹ ਆਪਣੇ ਆਪ 'ਚ ਬਹੁਤ ਵੱਡਾ ਉਪਰਾਲਾ ਜਿਹੜਾ, ਇੱਕ ਬਹੁਤ ਵੱਡੀ ਜਿਹੜੀ ਖਾਸ ਗੱਲ ਹੈ ਉਹ ਕੀਤੀ ਗਈ ਆ। ਔਰ ਦੱਸ ਦਈਏ ਕਿ ਰਿਪੋਰਟ ਜਿਹੜੀ ਆ ਬੇਹੱਦ ਹੈਰਾਨੀਜਨਕ ਖੁਲਾਸੇ ਵੀ ਕਰਦੀ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜ਼ਿਆਦਾਤਰ ਲੋਕ ਜਿਹੜੇ ਨੇ ਬਿੱਲ ਦਾ ਭੁਗਤਾਨ ਰੈਸਟੋਰੈਂਟ ਮਾਲਕ ਨੂੰ ਜੀ ਐਸ ਟੀ ਤੇ ਸਰਵਿਸਿਜ਼ ਚਾਰਜਿਸ ਨਾਲ ਹੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਕਾਹਦੇ ਚਾਰਜਿਸ ਨੇ। ਫਿਰ ਉਸ ਤੋਂ ਬਾਅਦ ਜੇਕਰ ਤੁਹਾਡੇ ਨਾਲ ਵੀ ਅਜਿਹਾ ਕਦੀ ਹੁੰਦਾ ਤੇ ਤੁਹਾਨੂੰ ਭਵਿੱਖ ਵਿੱਚ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੈ। ਇਸ ਦੇ ਲਈ ਤੁਹਾਨੂੰ ਇਹ ਖਬਰ ਦੱਸ ਦਿੰਦੇ ਹਾਂ, ਜਿੱਥੇ ਹੁਣ ਇੱਕ ਪਟੀਸ਼ਨ ਪਾਈ ਗਈ ਸੀਗੀ ਔਰ ਜਿਸ ਤੋਂ ਬਾਅਦ Federal of Hotels and Restaurant Association of India ਨੇ ਦਿੱਲੀ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਫੂਡ ਬਿੱਲ ਵਿੱਚ ਜੀ ਐਸ ਟੀ ਦੀ ਤਰਜ਼ ਤੇ ਸਰਵਿਸਿਜ਼ ਚਾਰਜਿਸ ਲਾਗੂ ਕਰਨ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਦਿੱਲੀ ਹਾਈ ਕੋਰਟ ਨੇ ਹਾਲ ਹੀ ਵਿੱਚ ਆਪਣਾ ਫੈਸਲਾ ਇਹ ਸੁਣਾਇਆ ਕਿ ਹਾਈ ਕੋਰਟ ਨੇ ਕਿਹਾ ਕਿ ਇਸ ਫੈਸਲੇ ਦੇ ਵਿੱਚ ਹਾਈ ਕੋਰਟ ਕਹਿੰਦੀ ਹੈ ਕਿ ਰੈਸਟੋਰੈਂਟ ਖਾਣ ਦੇ ਬਿੱਲ ਦੇ ਸਰਵਿਸਿਜ਼ ਚਾਰਜਿਸ ਲਾਜ਼ਮੀ ਤੌਰ ਤੇ ਨਹੀਂ ਲੈ ਸਕਦੀ ਹੈ, ਕਿਉਂਕਿ ਇਹ ਖਪਤਕਾਰ ਸੁਰੱਖਿਆ ਕਾਨੂੰਨ ਦੇ ਉਲੰਘਣਾ ਕਰਦਾ ਹੈ। ਆਪਣੇ ਫੈਸਲੇ ਵਿੱਚ ਦਿੱਲੀ ਹਾਈ ਕੋਰਟ ਦਾ ਇਹ ਕਹਿਣਾ ਹੈ ਕਿ ਕੇਂਦਰੀ ਖਪਤਕਾਰ ਸੁਰੱਖਿਆ ਅਥਾਰਟੀ ਸੀ ਸੀ ਪੀ ਏ ਨੇ ਦਿਸ਼ਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਜਿਸ ਵਿੱਚ ਰੈਸਟੋਰੈਂਟ ਮਾਲਕਾਂ ਨੂੰ ਬਿੱਲ ਦੇ ਨਾਲ ਸਰਵਿਸਿਜ਼ ਚਾਰਜਿਸ ਨਾ ਜੋੜਨ ਲਈ ਕਿਹਾ ਗਿਆ, ਯਾਨੀ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ ਤੁਹਾਡੇ ਉੱਤੇ ਕਾਰਵਾਈ ਹੋ ਸਕਦੀ ਹੈ। ਔਰ ਜੇਕਰ ਜਿਹੜੇ ਰੈਸਟੋਰੈਂਟ ਨੇ ਅਜਿਹਾ ਕੀਤਾ ਉਸ ਨੂੰ ਹੁਣ ਜੁਰਮਾਨਾ ਵੀ ਕੋਰਟ ਨੇ ਲਗਾ ਦਿੱਤਾ ਔਰ ਇਹ ਕਿਹਾ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗਲਤੀ ਕਰਦਾ ਹੈ, ਤੁਸੀਂ ਤੁਰੰਤ ਸ਼ਿਕਾਇਤ ਕਰ ਸਕਦੇ ਹੋ ਤੇ ਉਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਯਾਨੀ ਕਿ ਹੁਣ ਤੁਹਾਨੂੰ ਧੱਕੇ ਨਾਲ ਰੈਸਟੋਰੈਂਟ ਚਾਰਜਿਸ ਜਿਹੜੇ ਨੇ, ਜਿਹੜੇ ਐਕਸਟਰਾ ਚਾਰਜਿਸ ਉਹ ਨਹੀਂ ਦੇਣੇ ਪੈਣਗੇ, ਸਰਕਾਰ ਨੇ ਸਿੱਧਾ ਸਿੱਧਾ ਸਪਸ਼ਟ ਕੀਤਾ ਹੈ। ਔਰ ਨਾਲ ਦੀ ਨਾਲ ਹੁਣ ਹਾਈ ਕੋਰਟ ਨੇ ਵੀ ਇਹ ਸਪਸ਼ਟੀਕਰਨ ਦੇ ਦਿੱਤਾ ਕਿ ਅਜਿਹਾ ਕਰਨਾ ਧੱਕਾ ਹੋਵੇਗਾ ਤੇ ਜੇਕਰ ਕੋਈ ਕਰਦਾ ਤੇ ਉਸ ਦੇ ਉੱਤੇ ਕਾਰਵਾਈ ਹੋਵੇਗੀ।
ਜੀ ਬਿਲਕੁਲ, ਕਾਰਵਾਈ ਹੋਣੀ ਬਣਦੀ ਵੀ ਹੈ, ਕਿਉਂਕਿ ਇੱਕ ਤਾਂ ਜੇਕਰ ਕੋਈ ਰੈਸਟੋਰੈਂਟ ਦੇ ਵਿੱਚ ਖਾਣ ਆਇਆ ਹੈ ਤੇ ਸਰਵਿਸ ਟੈਕਸ ਲਗਾਉਣਾ ਉਹਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਸਹੀ ਗੱਲ ਨਹੀਂ ਹੈ। ਜੇਕਰ ਤੁਸੀਂ ਟੈਕਸ ਚਲੋ ਲਗਾ ਵੀ ਰਹੇ ਹੋ ਸਰਵਿਸ ਵਾਲਾ, ਤੇ ਤੁਹਾਨੂੰ ਇੱਕ ਵਾਰ ਦੱਸਣਾ ਜ਼ਰੂਰ ਚਾਹੀਦਾ ਹੈ। ਕਈ ਵਾਰ ਪੈਸੇ ਹੀ ਜੇਬ ਦੇ ਵਿੱਚ ਓਨੇ ਕੁ ਹੁੰਦੇ ਨੇ, ਬੰਦਾ ਆਪਣਾ ਬਜਟ ਬਣਾ ਕੇ ਆਇਆ ਹੁੰਦਾ, ਪਰ ਬਾਅਦ ਦੇ ਵਿੱਚ ਵਾਧੂ ਬਿੱਲ ਆ ਜਾਂਦਾ ਹੈ ਤੇ ਕਈ ਵਾਰ ਫਿਰ ਲੜਾਈ ਝਗੜੇ ਵੀ ਜਿਹੜੇ ਨੇ ਉਹ ਹੋ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਪ੍ਰਤੀ ਫੈਸਲਾ ਲੈਣਾ ਕਾਫੀ ਜ਼ਿਆਦਾ ਜ਼ਰੂਰੀ ਸੀ ਤੇ ਦਿੱਲੀ ਹਾਈ ਕੋਰਟ ਦੇ ਵੱਲੋਂ ਸੁਣਵਾਈ ਕੀਤੀ ਗਈ, ਫੈਸਲਾ ਲੈ ਲਿਆ ਗਿਆ ਕਿ ਹੁਣ ਰੈਸਟੋਰੈਂਟ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਤੇ ਅੱਜ ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਰੋਜ਼ਾਨਾ ਪ੍ਰੋਗਰਾਮ ਮੁੱਦੇ ਤੇ ਮੁਲਾਂਕਣ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਅਸੀਂ ਚਰਚਾ ਕਰਦੇ ਰਹਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ The T V N R I ਦੇ ਨਾਲ।